ਜੇਕਰ ਤੁਸੀਂ ਵੀ ਚਾਹ ਤੇ ਕਾਫੀ ਪੀਂਦੇ ਸਮੇਂ ਕਰਦੇ ਹੋ ਇਹ ਗਲਤੀ, ਤਾਂ ਹੋ ਜਾਓ ਸਾਵਧਾਨ, ਕਿਉਂਕਿ ਇਹ ਗਲਤੀ ਵਧਾ ਸਕਦੀ ਹੈ ਕੈਂਸਰ ਦਾ ਖਤਰਾ। ਜਾਣੋ ਇਸ ਡਾਕਟਰ ਦੀ ਸਲਾਹ। ਸਾਡੇ ਦੇਸ਼ ਦੇ ਵਿੱਚ ਬਹੁਤ ਸਾਰੇ ਲੋਕ ਨੇ ਜੋ ਕਿ ਸਵੇਰ ਦੀ ਸ਼ੁਰੂਆਤ ਚਾਹ ਤੇ ਕਾਫੀ ਦੇ ਨਾਲ ਕਰਦੇ ਨੇ, ਪਰ ਇੱਕ ਡਾਕਟਰ ਦੇ ਵੱਲੋਂ ਇਹ ਵੱਡਾ ਖੁਲਾਸਾ ਕੀਤਾ ਗਿਆ ਹੈ। ਇਹ ਜ਼ਰੂਰੀ ਗੱਲ ਦੱਸੀ ਗਈ ਹੈ ਕਿ ਜੇਕਰ ਤੁਸੀਂ ਚਾਹ ਤੇ ਕਾਫੀ ਪੀਂਦੇ ਸਮੇਂ ਕੁਝ ਅਜਿਹੀਆਂ ਗਲਤੀਆਂ ਕਰਦੇ ਹੋ ਤਾਂ ਜ਼ਰਾ ਸਾਵਧਾਨ ਹੋ ਜਾਓ, ਕਿਉਂਕਿ ਕੁਝ ਗਲਤੀਆਂ ਤੁਹਾਡੇ ਲਈ ਬੇਹੱਦ ਹਾਨੀਕਾਰਕ ਹੋ ਸਕਦੀਆਂ ਨੇ, ਘਾਤਕ ਹੋ ਸਕਦੀਆਂ ਨੇ, ਜੋ ਕਿ ਤੁਹਾਨੂੰ ਕੈਂਸਰ ਦੇ ਵੱਲ ਲੈ ਕੇ ਜਾ ਸਕਦੀਆਂ ਨੇ। ਉਹ ਕਿਹੜੀਆਂ ਗਲਤੀਆਂ ਨੇ ਤੇ ਡਾਕਟਰ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈਗਾ, ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ। ਦਰਅਸਲ ਸਾਡੇ ਦੇਸ਼ ਦੇ ਵਿੱਚ ਜ਼ਿਆਦਾਤਰ ਲੋਕਾਂ ਦਾ ਦਿਨ ਚਾਹ ਜਾਂ ਫਿਰ ਕਾਫੀ ਦੇ ਨਾਲ ਹੀ ਸ਼ੁਰੂ ਹੁੰਦਾ ਹੈ। ਕੁਝ ਲੋਕ ਤਾਂ ਦਿਨ ਦੇ ਵਿੱਚ ਕਈ ਵਾਰੀ ਚਾਹ ਕਾਫੀ ਪੀ ਲੈਂਦੇ ਨੇ, ਪਰ ਜੇ ਤੁਹਾਨੂੰ ਕਿਹਾ ਜਾਵੇ ਕਿ ਇਹ ਤੁਹਾਡੀ ਮਨਪਸੰਦ ਡਰਿੰਕਸ ਕੈਂਸਰ ਦਾ ਕਾਰਨ ਬਣ ਸਕਦੇ ਨੇ, ਤਾਂ ਤੁਸੀਂ ਕੀ ਸੋਚੋਗੇ? ਕੀ ਯਕੀਨ ਕਰੋਗੇ ਇਸ ਦੇ ਉੱਤੇ? ਜੀ ਹਾਂ, ਹਾਲ ਹੀ ਦੇ ਵਿੱਚ ਹੋਇਆ ਕੁਝ ਰਿਸਰਚਾਂ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ। ਅਸਲ ਦੇ ਵਿੱਚ ਚਾਹ ਕਾਫੀ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਅਜਿਹੇ ਤੱਤ ਨਹੀਂ ਹੁੰਦੇ ਜੋ ਕੈਂਸਰ ਪੈਦਾ ਕਰਦੇ ਨੇ, ਪਰ ਇਹਨਾਂ ਨੂੰ ਪੀਣ ਦਾ ਤਰੀਕਾ ਵਾਕਈ ਜ਼ਿੰਮੇਵਾਰ ਹੋ ਸਕਦਾ ਹੈ। ਡਾਕਟਰ ਅਦਿਤਿਜ ਧਮੀਜਾ ਨੇ ਇੱਕ ਪੋਸਟ, ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਵਿਸਥਾਰ ਦੇ ਨਾਲ ਦੱਸਿਆ ਹੈਗਾ ਕਿ ਤੁਸੀਂ ਕਿਹੜੀਆਂ ਗਲਤੀਆਂ ਕਰਦੇ ਹੋ ਜੋ ਕਿ ਤੁਹਾਨੂੰ ਬਾਅਦ ਚ ਨੁਕਸਾਨ ਹੋ ਸਕਦਾ ਹੈਗਾ, ਤੁਹਾਡੇ ਸਰੀਰ ਦੇ ਉੱਤੇ ਗਲਤ ਇੰਪੈਕਟ ਪੈ ਸਕਦਾ ਹੈ, ਤਾਂ ਇਹ ਗਲਤੀ ਬਣ ਸਕਦੀ ਹੈ ਤੁਹਾਡੀ ਕੈਂਸਰ ਦੀ ਵਜ੍ਹਾ। ਉਹ ਕਿਹੜੀ ਗਲਤੀ ਹੈਗੀ ਹੈ? ਦਰਅਸਲ ਡਾਕਟਰ ਧਮੀਜਾ ਕਹਿੰਦੇ ਨੇ ਕਿ ਜੇਕਰ ਤੁਸੀਂ ਬਹੁਤ ਜ਼ਿਆਦਾ ਗਰਮ ਚਾਹ ਜਾਂ ਫਿਰ ਕਾਫੀ ਪੀਂਦੇ ਹੋ ਤਾਂ ਕੈਂਸਰ ਦਾ ਖਤਰਾ ਵੱਧ ਸਕਦਾ ਹੈ। ਕਈ ਰਿਸਰਚਾਂ ਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਹੈ। ਅਸਲ ਦੇ ਵਿੱਚ ਕਈ ਲੋਕਾਂ ਨੂੰ ਬਹੁਤ ਗਰਮ ਚਾਹ ਚੁਸਕੀਆਂ ਲੈਂਦੇ ਪੀਣ ਦੀ ਆਦਤ ਹੁੰਦੀ ਹੈ, ਪਰ ਜਦੋਂ ਤੁਸੀਂ ਰੋਜ਼ਾਨਾ ਅਜਿਹਾ ਕਰਦੇ ਹੋ ਤਾਂ ਇਸ ਦੇ ਨਾਲ ਭੋਜਨ ਨਲੀ ਕੈਂਸਰ ਦਾ ਖਤਰਾ ਵਧਾ ਸਕਦੀ ਹੈ। ਤੇਜ਼ ਗਰਮੀ ਫੂਡ ਪਾਈਪ ਨੂੰ ਨੁਕਸਾਨ ਪਹੁੰਚਾਉਂਦੀ ਹੈ, ਜਿਸ ਦੇ ਨਾਲ ਜੋ ਕਿ ਇਰੀਟੇਸ਼ਨ ਹੁੰਦੀ ਹੈ ਤੇ ਕੋਸ਼ਿਕਾਵਾਂ ਦੇ ਵਿੱਚ ਬਦਲਾਅ ਆ ਸਕਦਾ ਹੈ। ਡਾਕਟਰਾਂ ਦਾ ਇਹ ਵੀ ਕਹਿਣਾ ਹੈਗਾ ਕਿ ਚਾਹ ਜਾਂ ਫਿਰ ਕਾਫੀ ਪੀਣਾ ਕੈਂਸਰ ਦੇ ਲਈ ਜ਼ਿੰਮੇਵਾਰ ਨਹੀਂ ਹੈ, ਸਿਰਫ ਲੋੜ ਹੈ ਤਾਂ ਪੀਣ ਦਾ ਤਰੀਕਾ ਬਦਲਣ ਦੀ। ਜੀ ਹਾਂ, ਕਿਉਂਕਿ ਪਿੰਡਾਂ ਦੇ ਵਿੱਚ ਦੇਖਿਆ ਜਾਵੇ ਤਾਂ ਬਹੁਤ ਪੁਰਾਣੀ ਪਰੰਪਰਾ ਵੀ ਕਹਿ ਲਓ, ਜੇਕਰ ਘਰ ਦੇ ਵਿੱਚ ਕੋਈ ਗੈਸਟ ਆਉਂਦੇ ਨੇ, ਮਹਿਮਾਨ ਆਉਂਦੇ ਨੇ, ਤਾਂ ਉਹਨਾਂ ਤੋਂ ਸਭ ਤੋਂ ਪਹਿਲਾਂ ਚਾਹ ਹੀ ਪੁੱਛੀ ਜਾਂਦੀ ਹੈ, ਵੀ ਪਾਣੀ ਤੋਂ ਬਾਅਦ ਸਿੱਧਾ ਚਾਹ ਪੁੱਛੀ ਜਾਂਦੀ ਹੈ, ਚਾਹ ਜਾਂ ਫਿਰ ਕਾਫੀ, ਕੁਝ ਵੀ ਅਜਿਹਾ ਹੁੰਦਾ ਹੈਗਾ ਤਾਂ ਲੋਕ ਬਹੁਤ ਘੱਟ ਹੋਣਗੇ ਜੋ ਇਸ ਗੱਲ ਦੇ ਉੱਤੇ ਯਕੀਨ ਕਰਨਗੇ, ਪਰ ਡਾਕਟਰ ਦੇ ਵੱਲੋਂ ਕਿਹਾ ਗਿਆ ਹੈਗਾ ਕਿ ਪੀਣ ਦਾ ਤਰੀਕਾ ਜਿਹੜਾ ਕਿ ਗਲਤ ਹੋ ਸਕਦਾ ਹੈ। ਤਾਂ ਥੋੜੀ ਦੇਰ, ਤੁਹਾਨੂੰ ਦੱਸ ਦਈਏ ਕਿ ਜਦੋਂ ਵੀ ਚਾਹ ਜਾਂ ਫਿਰ ਕਾਫੀ ਪੀਂਦੇ ਹੋ ਤਾਂ ਥੋੜੀ ਦੇਰ ਤੱਕ ਰੁਕੋ ਅਤੇ ਇਸ ਨੂੰ ਜੋ ਕਿ ਨਾਰਮਲ ਟੈਂਪਰੇਚਰ ਹੋਣ ਤੋਂ ਬਾਅਦ ਹੀ ਪੀਓ। ਇਸ ਦੇ ਨਾਲ ਸਵਾਦ ਵੀ ਵਧੀਆ ਆਉਂਦਾ ਹੈ ਤੇ ਸਿਹਤ ਸੰਬੰਧੀ ਖਤਰੇ ਵੀ ਘੱਟ ਹੁੰਦੇ ਨੇ। ਇਸ ਤੋਂ ਇਲਾਵਾ ਦਿਨ ਭਰ ਦੇ ਵਿੱਚ ਬਹੁਤ ਜ਼ਿਆਦਾ ਚਾਹ ਕਾਫੀ ਪੀਣ ਤੋਂ ਵੀ ਬਚੋ, ਕਿਉਂਕਿ ਇਹਨਾਂ ਦੇ ਹੋਰ ਕਈ ਸਾਈਡ ਇਫੈਕਟਸ ਹੋ ਜਾਂਦੇ ਨੇ। ਤਾਂ ਖਤਰਾ ਸਿਰਫ ਬਹੁਤ ਗਰਮ ਚਾਹ ਜਾਂ ਫਿਰ ਕਾਫੀ ਪੀਣ ਦੇ ਨਾਲ ਹੀ ਨਹੀਂ ਹੁੰਦਾ, ਬਲਕਿ ਬਹੁਤ ਗਰਮ ਖਾਣਾ ਖਾਣ ਦੇ ਨਾਲ ਜਾਂ ਫਿਰ ਪਾਣੀ ਪੀਣ ਦੇ ਨਾਲ ਵੀ ਹੁੰਦਾ ਹੈ। ਜੇਕਰ ਤੁਸੀਂ ਵੀ ਹਰ ਰੋਜ਼ ਬਹੁਤ ਗਰਮ ਖਾਣਾ ਖਾਂਦੇ ਹੋ ਜਾਂ ਫਿਰ ਇਸ ਆਦਤ ਨੂੰ ਬਦਲੋ, ਇਹ ਸਿੱਧਾ ਤੁਹਾਡੀ ਭੋਜਨ ਨਲੀ ਨੂੰ ਨੁਕਸਾਨ ਪਹੁੰਚਾਉਂਦਾ ਹੈ, ਜੋ ਕਿ ਸਮੇਂ ਦੇ ਨਾਲ ਕੈਂਸਰ ਦਾ ਕਾਰਨ ਬਣ ਸਕਦਾ ਹੈ। ਇਸ ਦੇ ਲਈ ਚਾਹੇ ਖਾਣਾ ਹੋਵੇ ਜਾਂ ਫਿਰ ਕੋਈ ਡਰਿੰਕ ਹੋਵੇ, ਬਹੁਤ ਜ਼ਿਆਦਾ ਗਰਮ ਟੈਂਪਰੇਚਰ ਦੇ ਉੱਤੇ ਕੁਝ ਵੀ ਖਾਣਾ ਪੀਣਾ ਤੋਂ ਤੁਸੀਂ ਪਰਹੇਜ਼ ਕਰਨਾ ਚਾਹੀਦਾ ਤੁਹਾਨੂੰ। ਤਾਂ ਇਹ ਵੀਡੀਓ ਤੁਹਾਨੂੰ ਕਿਵੇਂ ਜਿਹੀ ਲੱਗੀ ਹੈ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਜੇਕਰ ਤੁਸੀਂ ਵੀ ਗਰਮਾ ਗਰਮ ਕੋਈ ਵੀ ਡਰਿੰਕਸ, ਚਾਹ ਜਾਂ ਫਿਰ ਕਾਫੀ ਜਾਂ ਫਿਰ ਪਾਣੀ ਪੀਂਦੇ ਹੋ, ਤਾਂ ਜ਼ਰਾ ਸਤਰਕ ਰਹੋ, ਕਿਉਂਕਿ ਇਹ ਚੀਜ਼ਾਂ ਤੁਹਾਡੀਆਂ ਫੂਡ ਜਿਹੜੀ ਕਿ ਨਲੀ ਹੁੰਦੀ ਹੈ, ਉਸ ਨੂੰ ਨੁਕਸਾਨ ਪਹੁੰਚਾ ਸਕਦੇ ਨੇ।